ਤੁਹਾਡੀ ਤੇ ਸਾਡੀ ਹਾਜ਼ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਲੱਗੇ। ਪਿਆਰ ਸਹਿਤ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਾਉਣ ਸ਼ੁਰੂ ਕਰਨ ਤੋਂ ਪਹਿਲਾਂ, ਹਰੀ ਜਸ ਸ਼ੁਰੂ ਕਰਨ ਤੋਂ ਪਹਿਲਾਂ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦੀ ਪ੍ਰਬੰਧਕ ਕਮੇਟੀ ਤੇ ਸੇਵਾਦਾਰਾਂ ਦਾ ਕੋਟ ਵਾਰ ਧੰਨਵਾਦ ਕਰਾਂ, ਜਿਨ੍ਹਾਂ ਨੇ ਬਹੁਤ ਹੀ ਸੁੰਦਰ ਪੜਾਅ ਬਣਾਇਆ ਤੇ ਗੁਰੂ ਮਹਾਰਾਜ ਦੀ ਪਾਵਨ ਗੁਰਸੰਗਤ ਵਾਸਤੇ ਜਲ ਪਾਣੀ ਦਾ ਪ੍ਰਬੰਧ ਕੀਤਾ। ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ, ਤੁਹਾਡੀ ਕੀਤੀ ਸੇਵਾ ਦਾ ਫਲ ਸਤਿਗੁਰੂ ਦੇਵੇ, ਸਾਰੀ ਗੁਰਸੰਗਤ ਨੂੰ ਆਪਦੇ ਚਰਨ ਕਮਲਾਂ ਨਾਲ ਜੋੜੇ। ਆਪਾਂ ਹੁਣ ਗੁਰੂ ਸਾਹਿਬ ਦੇ ਚਰਨਾਂ 'ਚ ਪਹਿਲਾਂ ਇੱਕ ਅਰਦਾਸ ਬੇਨਤੀ ਕਰੀਏ, ਉਹ ਐਦਾਂ ਦੀ ਆਵੇਗੀ। ਗੁਰੂ ਰਵਿਦਾਸ ਜੀ ਮਹਾਰਾਜ ਲਿਖਦੇ ਨੇ, ਬਹੁਤ ਜਨਮ ਵਿਛਰੇ ਸੇ ਮਾਧੋ, ਜਨਮ ਤੁਮਾਰੇ ਲੇਖੇ ਮੇਰੇ ਸਤਿਗੁਰਾ। ਕਈਆਂ ਜਨਮਾਂ ਤੋਂ ਤੇਰੇ ਚਰਨਾਂ ਤੋਂ ਵਿਛੜੇ ਸੀ, ਆ ਜਨਮ ਲੇਖੇ। ਆਪਾਂ ਪਹਿਲਾਂ ਅਰਦਾਸ ਬੇਨਤੀ ਕਰੀਏ ਵੀ ਹੇ ਦਾਤਾ, ਤੂੰ ਆਪਦੇ ਚਰਨ ਕਮਲਾਂ ਦੀ ਪ੍ਰੀਤ ਬਖਸ਼ ਦੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਇੱਕ ਭਾਈ ਤੋਂ ਸਟੇਜ ਦੀ ਮਰਜ਼ਾਦਾ ਅਨੁਸਾਰ ਸ਼ਬਦ ਸੁਣੋ, ਉਸ ਤੋਂ ਬਾਅਦ ਅਰਦਾਸ ਬੇਨਤੀ ਕਰਕੇ ਮੈਂ ਅਗਲੀਆਂ ਕਵਿਤਾ ਤੁਹਾਡੇ ਚਰਨਾਂ ਸਾਂਝੀਆਂ ਕਰਾਂਗਾ। ਆਗਿਆ ਦਿਓ, ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਓ ਜੀ ਆਪਾਂ ਗਾਉਣ।
ਗੁਰੂ ਨਾਨਕ ਸਰਬ ਕਲਾ ਸਮਰੱਥ ਸ਼ਕਤੀ, ਦੁੱਖ ਭਾਰਤ ਭੂਮੀ ਦਾ ਹਰਨ ਆਏ। ਓਹ ਕਾਲੂ ਰਿਸ਼ੀ ਨੇ ਕਾਲੂ ਰਿਸ਼ੀ ਨੇ ਕਰੀ ਉਪਾਸ਼ਨਾ ਸੀ, ਪੂਰੇ ਕੌਲੇ ਕਰਾਰ ਸੀ ਕਰਨ ਆਏ। ਬਣ ਗਏ ਸਹਾਰਾ ਦੁਖੀਆਂ ਦਾ, ਸ਼ਰਨ ਜਿਨ੍ਹਾਂ ਦੀ ਚਾਰੇ ਹੀ ਵਰਨ ਆਏ। ਸਭੇ ਹੋਣਗੇ ਮੁਕਤ ਦਰਬਾਰ ਸਿੰਘਾ, ਜਿਹੜੇ ਨਾਨਕ ਗੁਰਾਂ ਦੀ ਸ਼ਰਨ ਆਏ, ਜਿਹੜੇ ਗੁਰੂ ਨਾਨਕ ਦੀ ਸ਼ਰਨ ਆਏ।
ਹੋ ਕਹਿਣੀ ਕਹਿਣੀ ਬੇਨਤੀ ਗੁਜ਼ਾਰੀ ਦਾਸ ਦੀ ਸੱਚੇ ਪਾਤਸ਼ਾਹ ਕਬੂਲ ਕਰ ਲੈਣੀ। ਹੋ ਬੇਨਤੀ ਗੁਜ਼ਾਰੀ ਦਾਸ ਦੀ, ਗੁਜ਼ਾਰੀ ਦਾਸ ਦੀ ਸੱਚੇ ਪਾਤਸ਼ਾਹ ਕਬੂਲ ਕਰ ਲੈਣੀ।
ਓ ਲਾਈ ਲਾਈ ਹੱਥ ਤਾਂ ਮਿਹਰ ਭਰਿਆ ਰੱਖੀ, ਸਿਰ ਤੇ ਹਮੇਸ਼ਾ ਮੇਰੇ ਸਾਈਂ। ਹੱਥ ਤਾਂ ਮਿਹਰ ਭਰਿਆ, ਮਿਹਰ ਭਰਿਆ ਰੱਖੀ, ਸਿਰ ਤੇ ਹਮੇਸ਼ਾ ਮੇਰੇ ਸਾਈਂ।
ਹੋ ਘੇਰੇ ਘੇਰੇ, ਖੰਡੇ ਜਹੀ ਤਿੱਖੀ ਧਾਰ ਤੇ ਤੁਰ ਹੋਊਗਾ ਸਹਾਰੇ ਸਾਹਿਬਾ ਤੇਰੇ। ਖੰਡੇ ਜਹੀ ਤਿੱਖੀ ਧਾਰ ਤੇ, ਤਿੱਖੀ ਧਾਰ ਤੇ ਤੁਰ ਹੋਊਗਾ ਸਹਾਰੇ ਸਾਹਿਬਾ ਤੇਰੇ।
ਓ ਗਾ ਕੇ ਗਾ ਕੇ ਪਾਪੀ ਉੱਤੇ ਕਰੋ ਕਿਰਪਾ ਸੇਵਾ ਸੰਗਤਾਂ ਦੀ ਕਰਾਂ ਚਿੱਤ ਲਾ ਕੇ। ਪਾਪੀ ਉੱਤੇ ਕਰੋ ਕਿਰਪਾ, ਕਰੋ ਕਿਰਪਾ ਸੇਵਾ ਸੰਗਤਾਂ ਦੀ ਕਰਾਂ ਚਿੱਤ ਲਾ ਕੇ।
ਹੋ ਮੇਵੇ ਮੇਵੇ ਆਤਮਾ ਨੂੰ ਦਿਓ ਸ਼ਕਤੀ ਜਿਹੜੀ ਐਬਾਂ ਨੂੰ ਹਰਾ ਕੇ ਰੱਖ ਦੇਵੇ। ਆਤਮਾ ਨੂੰ ਦਿਓ ਸ਼ਕਤੀ, ਦਿਓ ਸ਼ਕਤੀ ਜਿਹੜੀ ਐਬਾਂ ਨੂੰ ਹਰਾ ਕੇ ਰੱਖ ਦੇਵੇ।
ਕਹਿੰਦੇ ਕਹਿੰਦੇ ਬਾਲੇ ਹੀ ਖਤਰਨਾਕ ਨੇ ਡੰਗ ਮਾਰਦੇ ਵਿਕਾਰ ਪੰਜ ਰਹਿੰਦੇ। ਬਾਲੇ ਹੀ ਖਤਰਨਾਕ ਨੇ, ਖਤਰਨਾਕ ਨੇ ਡੰਗ ਮਾਰਦੇ ਵਿਕਾਰ ਪੰਜ ਰਹਿੰਦੇ।
ਹੋ ਪਾਏ ਪਾਏ ਦਸਮ ਦੁਆਰ ਖੋਲ ਦੋ ਜੀ ਜਿੰਦੇ ਸੈਂਕੜੇ ਜਨਮ ਤੋਂ ਲਗਾਏ। ਦਸਮ ਦੁਆਰ ਖੋਲ ਦੋ, ਦੁਆਰ ਖੋਲ ਦੋ ਜੀ ਜਿੰਦੇ ਸੈਂਕੜੇ ਜਨਮ ਤੋਂ ਲਗਾਏ।
ਝੇੜਾ ਝੇੜਾ ਕਹਿੰਦਾ ਹਰ ਪਾਲ ਸ਼ਮਲਾ ਹੋਣਾ ਕੱਟ ਦੋ ਚੁਰਾਸੀ ਵਾਲਾ ਗੇੜਾ। ਕਹਿੰਦਾ ਹਰ ਪਾਲ ਸ਼ਮਲਾ।
ਹੋ ਪਾਲ ਸ਼ਮਲਾ ਹੁਣ ਕੱਟ ਦੋ ਚੁਰਾਸੀ ਵਾਲਾ ਗੇੜਾ।
ਕਹਿੰਦਾ ਹਰਪਾਲ ਸ਼ਮਲਾ ਕੱਟ ਦਿਓ ਚੁਰਾਸੀ ਵਾਲਾ ਗੇੜਾ।